ਸੰਯੁਕਤ ਕਿਸਾਨ ਮੋਰਚੇ ਵੱਲੋਂ ਮਾਛੀਵਾੜਾ ਸ਼ਹਿਰ ਦੇ ਵਿੱਚ ਦੁਕਾਨਦਾਰਾਂ ਤੇ ਵਪਾਰੀਆਂ ਨੂੰ ਜਾਗਰੂਕ ਕੀਤਾ ਗਿਆ ਤੇ ਦੱਸਿਆ ਗਿਆ ਕਿ ਕੇਂਦਰ ਸਰਕਾਰ ਛੋਟੇ ਵਪਾਰੀਆਂ ਨੂੰ ਖਤਮ ਕਰਕੇ ਵੱਡੇ ਘਰਾਣਿਆਂ ਨੂੰ ਲਾਭ ਪਹੁੰਚਾਉਣ ਦੀਆਂ ਯੋਜਨਾਵਾਂ ਬਣਾ ਰਹੀ ਹੈ ਤੇ ਅਮਰੀਕਾ ਦੇ ਨਾਲ ਕੀਤੇ ਜਾ ਰਹੇ ਸਮਝੌਤੇ ਇਸੇ ਦੇ ਤਹਿਤ ਕੀਤੇ ਜਾ ਰਹੇ ਨੇ ਤੇ ਇਹਨਾਂ ਨਾਲ ਛੋਟੇ ਦੁਕਾਨਦਾਰ ਤਬਾਹ ਹੋ ਜਾਣਗੇ ਤੇ ਵਪਾਰੀਆਂ ਦਾ ਕੰਮ ਖਤਮ ਹੋ ਜਾਏਗਾ। ਕਿਸਾਨ ਆਗੂਆਂ ਨੇ ਦੱਸਿਆ ਹੈ ਕਿ ਬੀਤੇ ਦਸ ਸਾਲਾਂ ਦੌਰਾਨ ਵਿਦੇਸ਼ੀ ਕੰਪਨੀਆਂ ਨੇ ਆਨਲਾਈਨ ਵਪਾਰ ਰਾਹੀਂ ਛੋਟੇ ਦੁਕਾਨਦਾਰਾਂ ਦਾ ਦਸ ਫੀਸਦੀ ਕਾਰੋਬਾਰ ਖੋਹ ਲਿਆ ਹੈ ਤੇ ਜੇ ਆਉਣ ਵਾਲੇ ਪੰਜ ਸੱਤ ਸਾਲ ਇਹ ਕਾਰੋਬਾਰ ਇਸ ਰਫ਼ਤਾਰ ਨਾਲ ਚੱਲਦਾ ਰਿਹਾ ਤਾਂ ਛੋਟਾ ਵਪਾਰੀ ਬਿਲਕੁਲ ਖਤਮ ਹੋ ਜਾਏਗਾ।
ਜਿਹੜਾ ਇਹ ਰਾਬਤਾ ਕਾਇਮ ਕਰ ਰਹੇ ਹਾਂ ਅਸੀਂ ਦੁਕਾਨਦਾਰਾਂ ਨਾਲ, ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਸਾਡਾ ਦੁਕਾਨਦਾਰਾਂ ਨਾਲ ਨੌ ਮਾਸ ਦਾ ਰਿਸ਼ਤਾ ਹੈਗਾ, ਜੋ ਕਿ ਇਹਨਾਂ ਨੇ ਵੀਹ ਸੌ ਵੀਹ 'ਚ ਜਿਹੜਾ ਆਪਣਾ ਅੰਦੋਲਨ ਚੱਲਿਆ, ਉਹ 'ਚ ਹਰੇਕ ਵਰਗ ਨੇ, ਦੁਕਾਨਦਾਰਾਂ ਨੇ, ਵਪਾਰੀਆਂ ਨੇ, ਸਾਰਿਆਂ ਨੇ, ਮੁਲਾਜ਼ਮਾਂ ਨੇ ਬਹੁਤ ਸਾਡਾ ਸਾਥ ਦਿੱਤਾ। ਸਾਥ ਦੇ ਕੇ ਤਾਂ ਆਪਾਂ ਉਹ ਅੰਦੋਲਨ ਜਿੱਤੇ। ਹੁਣ ਇਹਨਾਂ 'ਚ ਇਹ ਇੱਕ ਜਿਹੜੀ ਅਮਰੀਕਾ ਦੀਆਂ ਨੀਤੀਆਂ ਦੇ ਅੱਗੇ ਝੁੱਕ ਕੇ ਮੋਦੀ ਸਰਕਾਰ ਇੱਕ ਫੈਸਲਾ ਨਵਾਂ ਕਰਨ ਜਾ ਰਹੀ ਆ, ਡੀ ਮਾਰਟ, ਫਲਿੱਪਕਾਰਟ ਜਾਂ ਐਮਾਜ਼ੋਨ, ਉਹਨਾਂ ਰਾਹੀਂ ਜੋ ਇਹ ਉਰੇ ਵਪਾਰ ਨੂੰ ਜਿਹੜਾ ਸਾਡਾ ਉਰੇ ਚੱਲਦਾ ਦੁਕਾਨਦਾਰਾਂ ਦਾ, ਉਹਨੂੰ ਖਤਮ ਕਰਨ ਤੇ ਤੁਲੀ ਹੋਈ ਆ। ਉਹਦੇ ਵਿਰੁੱਧ ਅਸੀਂ ਅੱਜ ਵਿਰੁੱਧ ਉਸ ਫੈਸਲੇ ਦੇ ਤੇ ਦੁਕਾਨਦਾਰ ਭਾਈਚਾਰੇ ਨੂੰ ਆਪਣੇ ਨੂੰ ਜਾਗਰੂਕ ਕਰਨ ਲਈ ਵੀ ਅਸੀਂ ਵੀ ਤੁਹਾਡੇ ਨਾਲ ਆ, ਵੀ ਇਹ ਜਿਵੇਂ ਦੇ ਬਾਜ਼ਾਰ ਆਪਣੇ ਪਹਿਲਾਂ ਚੱਲ ਰਹੇ ਸੀ, ਵੀ ਸਾਡੀ ਭਾਈਚਾਰਕ ਸਾਂਝ ਆ, ਇਹ ਏਕਣ ਬਣੀ ਰਹੇ, ਅਸੀਂ ਉਸ ਵਾਸਤੇ ਅਵੇਅਰ ਕਰਨ ਵਾਸਤੇ ਆਪਣੇ ਭਾਈਚਾਰੇ ਕੋਲ ਆਏ
ਤਾਂ ਕੀ ਕੀ ਲੱਗ ਰਿਹਾ ਸਰਕਾਰ ਇਹ ਥੋਪ ਰਹੀ ਹੈ ਧੱਕੇ ਨਾਲ ਜਾਂ ਜਿਵੇਂ?
ਹਾਂ। ਸਰਕਾਰ ਸਰਕਾਰ ਇਹ ਥੋਪ ਰਹੀ ਹੈ ਕਾਰਪੋਰੇਟ ਇਸ ਦੇ ਅਮਰੀਕਾ ਦੀ ਥਾਣੇਦਾਰੀ ਦੇ ਮੂਹਰੇ ਮੋਦੀ ਲੰਬਾ ਪਿਆ।
ਸਥਾਨਕ ਲੋਕਾਂ ਨੇ ਵੀ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਮਾਲ ਦੀ ਬਜਾਏ ਜੇ ਉਹ ਦੁਕਾਨਦਾਰਾਂ ਤੋਂ ਸਮਾਨ ਖਰੀਦਦੇ ਨੇ ਤਾਂ ਦੁਕਾਨਦਾਰ ਉਹਨਾਂ ਨੂੰ ਕਿਸੇ ਵਕਤ ਉਧਾਰ ਵੀ ਸਮਾਨ ਦੇ ਦੇਗਾ, ਲੇਕਿਨ ਮਾਲ ਦੇ ਵਿੱਚ ਉਹਨਾਂ ਨੂੰ ਉਧਾਰ ਸਮਾਨ ਨਹੀਂ ਮਿਲੇਗਾ। ਇਸ ਲਈ ਮਾਲ ਵਾਲਾ ਸਿਸਟਮ ਉਹਨਾਂ ਨੂੰ ਠੀਕ ਨਹੀਂ ਲੱਗਾ।
ਜਿਹੜੇ ਕਿਸਾਨ ਹੈ, ਇਹ ਸਾਰੇ ਹੁਣ ਇਕੱਠੇ ਹੋ ਕੇ ਬਾਜ਼ਾਰ 'ਚ ਦੁਕਾਨਾਂ ਤੇ ਜਾ ਰਹੇ ਆ। ਸਾਨੂੰ ਜਿਹੜਾ ਮਾਲ ਹੈ, ਮਾਲਾਂ ਨੇ ਸਾਨੂੰ ਬਹੁਤ ਤੰਗ ਕਰਨਾ, ਕਿਉਂਕਿ ਅਸੀਂ ਜਦੋਂ ਬਾਜ਼ਾਰ ਦੇ ਵਿੱਚ ਸੌਦਾ ਲੈਣ ਜਾਂਦੇ ਆ, ਸਾਡੇ ਕੋਲ ਕਿਸੇ ਵੇਲੇ ਪੈਸੇ ਵੀ ਨਹੀਂ ਹੁੰਦੇ। ਸਾਨੂੰ ਇਹ ਜਿਹੜੇ ਦੁਕਾਨਦਾਰ ਹੈ ਉਧਾਰ ਵੀ ਦਿੰਦੇ ਆ, ਪਰ ਉਹਨਾਂ ਮੋਲਾਂ ਨੇ ਸਾਨੂੰ ਕੋਈ ਸਾਨੂੰ ਸਾਡੇ ਪਰ ਲੁੱਟ ਮਚਾਣੀ ਹੈ ਤੇ ਜਿੱਦਾਂ ਦੀ ਸਾਡੇ ਤੋਂ ਨਗਦ ਪੈਸੇ ਦੇਂਗੇ ਤਾਂ ਸਾਨੂੰ ਸਮਾਨ ਦਊਂਗੇ। ਪਰ ਜਿਹੜੇ ਦੁਕਾਨਦਾਰ ਹੈ ਉਹ ਸਾਡੇ ਵੀਰ ਆਪਣੇ ਹੈ, ਕਿਸਾਨ ਭਰਾ ਸਾਡੇ ਆਪਣੇ ਹੈ। ਇਹਨਾਂ ਕਿਸਾਨਾਂ ਦੇ ਨਾਲ ਅਸੀਂ ਵੀ ਖੜੇ ਆ, ਕਿਉਂਕਿ ਉਹ ਮੋਲਾਂ ਨੂੰ ਬੰਦ ਕੀਤਾ ਜਾਵੇ, ਜਿਹੜੇ ਇਹ ਦੁਕਾਨਦਾਰ ਹੈ ਇਹਨਾਂ ਦੀ ਮਦਦ ਕੀਤੀ ਜਾਵੇ।
ਦੇਖੋ ਜੀ, ਫਰਕ ਤਾਂ ਪਊਗਾ, ਪਰ ਮੈਂ ਨਹੀਂ ਸਮਝਦਾ ਵੀ ਉੱਥੇ ਵੀ ਰੇਟ ਉਹਨਾਂ ਦਾ ਘੱਟ ਹੈ ਨਾ। ਮੈਨੂੰ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਲੱਗੀ, ਕਿਉਂਕਿ ਬਾਜ਼ਾਰ 'ਚ ਜਿਹੜਾ ਰੇਟ ਆ ਉਹੀ ਰੇਟ। ਫਿਰ ਚੀਜ਼ ਜਿਹੜੀ ਅਸੀਂ ਇੱਥੇ ਉਹ ਵਧੀਆ ਦੇਖ ਕੇ ਲੈਂਦੇ ਆ ਦੁਕਾਨ ਤੋਂ, ਅਸੀਂ ਉਹਨੂੰ ਮੋੜ ਵੀ ਦਿੰਦੇ ਆ, ਤੇ ਉੱਥੇ ਕੌਣ ਜਾਊ ਮੋੜ?
ਹਾਂਜੀ। ਹਾਂਜੀ।
ਇੱਕ ਵਹਿਮ ਹੈ ਮੈਨੂੰ ਲੱਗਦਾ ਵੀ ਉਹਨਾਂ ਦੇ ਭਾਅ ਘੱਟ ਹੈ। ਮੈਂ ਮੈਂ ਨਹੀਂ ਮੰਨਦਾ ਇਸ ਗੱਲ।
ਹਾਂਜੀ।
ਉਹ ਮੇਰੀ ਚੱਕੀ ਤੇ ਹੀ ਲਾ ਲਓ, ਮੈਂ ਕਿਸਾਨਾਂ ਬਿਨਾਂ ਨਹੀਂ, ਮੈਂ ਮਰ ਜਾਊਂਗਾ। ਜੇ ਮੈਨੂੰ ਦਾਣੇ ਦੇਣਗੇ ਤਾਂ ਮੈਂ ਆਟਾ ਵੇਚੂ ਮਾੜਾ ਮੋਟਾ। ਜੇ ਮੇਰੇ ਤੋਂ ਪਿਹਾਉਣ ਆਉਣਗੇ ਤਾਂ ਮੇਰਾ ਕੰਮ ਚੱਲੂ। ਜੇ ਲੋਕ ਉੱਥੋਂ ਮੁੱਲੇ ਲੈਣ ਲੱਗ ਗਏ, ਨਾਲੇ ਉਹ ਕੁਆਲਿਟੀ ਹੈ ਨਹੀਂ ਉਹਨਾਂ ਕੋਲ। ਸਾਨੂੰ ਕਹਿ ਦਿੰਦੇ ਆ ਵੀ ਇਹ ਮੱਧ ਪ੍ਰਦੇਸ਼ ਦੀ ਕਣਕ ਦਾ ਹੈ ਜੀ, ਉਹ ਦੂਜਾ ਆਰਗੈਨਿਕ ਵਾਲਾ ਪਹਿਲੀ ਸਾਲਾ ਆਟਾ ਦੂਜਾ ਹੀ ਹੁੰਦਾ।
ਹੂੰ ਹੂੰ
ਇਸ ਲਈ ਮੈਂ ਕਹਿੰਦਾ ਵੀ ਗਾਹਕ ਇੱਕ ਭੰਬਲ ਭੂਸੇ 'ਚ ਫਸਿਆ ਵੀ ਉੱਥੇ ਮੈਂ ਨਹੀਂ, ਮੈਨੂੰ ਪਸੰਦ ਨਹੀਂ ਉਹ।
ਠੀਕ।
ਅਸੀਂ ਵੀ ਇਹਨਾਂ ਦੇ ਨਾਲ ਹਾਂ। ਅਸੀਂ ਇੱਕ ਵਪਾਰੀ ਹੋਣ ਦੇ ਨਾਤੇ ਕਿਸਾਨਾਂ ਤੋਂ ਬਗੈਰ ਸ਼ਾਇਦ ਪੰਜਾਬ ਨਹੀਂ ਬਚਦਾ। ਹਰ ਬੰਦੇ ਨੂੰ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਕਿਸਾਨਾਂ ਦੇ ਨਾਲ ਹੋਣਗੇ ਤਾਂ ਹਿੰਦੁਸਤਾਨ ਬਚੇਗਾ।
ਇਹ ਕੀ ਲੱਗਦਾ, ਸਰਕਾਰ ਧੱਕੇਸ਼ਾਹੀ ਕਰ ਰਹੀ ਹੈ ਜਿਹੜਾ ਇਹ ਜਾਂ ਕਿਸਾਨਾਂ ਨੂੰ ਬਰਬਾਦ ਕਰਨਾ ਚਾਹੁੰਦੀ ਹੈ?
ਇਹ ਤਾਂ ਆਪ ਆਪਣੀਆਂ ਨਵੀਆਂ ਨਵੀਆਂ ਪਾਲਿਸੀਆਂ ਲੈ ਕੇ ਆ ਰਹੇ ਨੇ, ਪਤਾ ਨਹੀਂ ਕਿਉਂ ਲੈ ਕੇ ਆ ਰਹੇ ਨੇ, ਕਿਹਨੂੰ ਫਾਇਦੇ ਵਾਸਤੇ ਲੈ ਕੇ ਆ ਰਹੇ ਨੇ ਇਹ, ਪਰ ਪੰਜਾਬ ਦੇ ਜਾਂ ਅ, ਸ- ਆਪਣਾ ਭਾਰਤ ਦੇ ਹਿੱਤ 'ਚ ਨਹੀਂ ਹੈਗੀ।
ਠੀਕ ਹੈ ਜੀ। ਕੀ ਲੱਗਦਾ ਤੁਹਾਨੂੰ, ਇਹਦੇ ਨਾਲ ਆਮ ਲੋਕਾਂ ਨੂੰ ਲਾਭ ਹੋਊਗਾ ਜਾਂ ਕਿਸਾਨਾਂ ਨੂੰ ਲਾਭ ਹੋਊਗਾ, ਕੀ ਲੱਗਦਾ?
ਆਉਣ ਵਾਲੇ ਸਮੇਂ 'ਚ ਤਾਂ ਲਾਭ ਦੀ ਦਿਖਦਾ ਨਹੀਂ ਜੀ ਕਿਤੇ।
Jagbani ਟੀਵੀ ਲਈ ਮਾਛੀਵਾੜਾ ਤੋਂ ਗੁਰਦੀਪ ਟੱਕਰ ਦੀ ਰਿਪੋਰਟ।